ਕੇਂਦਰ ਸਰਕਾਰ ਦੀ ਜੋ ਬੀਜੇਪੀ ਹੈ ਉਹ ਕਿਸ ਕਦਰ ਪੰਜਾਬ ਦੇ ਨਾਲ ਧੋਖਾ ਕਰ ਰਹੀ ਹੈ ਕਿਸ ਕਦਰ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈਗੀ ਹੈ ਔਰ ਕਿਸ ਤਰ੍ਹਾਂ ਬੀਜੇਪੀ ਦੀ ਜਿਹੜੀ ਘਟੀਆਂ ਰਾਜਨੀਤਿਕ ਸੋਚ ਹੈ ਔਰ ਘਟੀਆਂ ਮਾਨਸਿਕਤਾ ਹੈ ਉਸ ਦਾ ਪੰਜਾਬ ਦੇ ਉੱਤੇ ਕੀ ਅਸਰ ਪੈ ਰਿਹਾ ਹੈ ਇਸ ਮੁੱਦੇ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਹਾਂ ਅੱਜ ਤੁਸੀਂ ਸਾਰਿਆਂ ਨੇ ਪੰਜਾਬੀ ਦੀ ਇੱਕ ਵੱਡੀ ਅਖਬਾਰ ਦੇ ਵਿੱਚ ਪੜਿਆ ਕਿ ਪੰਜਾਬ ਦਾ ਪੁਨਰਗਠਨ 1966 ਜਿਸ ਦੀ ਧਾਰਾ 79 2A ਦੇ ਵਿੱਚ ਤਬਦੀਲੀ ਕਰਕੇ ਕੇਂਦਰ ਦੀ ਸਰਕਾਰ ਜਿਹੜੀ ਹੈ ਉਹ BVDM ਦਾ ਪੁਨਰਗਠਨ ਕਰਨਾ ਚਾਹੁੰਦੀ ਹੈ ਸਭ ਤੋਂ ਪਹਿਲੀ ਗੱਲ ਤਾਂ ਇਸ ਮੁੱਦੇ ਦੇ ਉੱਤੇ ਜਿੱਦਾਂ ਕਹਿੰਦੇ ਨਾਰੇ ਚਤਰ ਨਾਰੇ ਚਤਰ ਆਇਆ ਸਵੇਰੇ ਬਹੁਤ ਸਾਰੇ ਚੈਨਲਾਂ ਦੇ ਉੱਤੇ ਬਹਿਸ ਹੋਈ ਔਰ ਪੰਜਾਬ BJP ਦੇ ਬੁਲਾਰੇ ਇਸ ਚਿੱਠੀ ਨੂੰ ਝੂਠਲਾ ਰਹੇ ਸੀ ਔਰ ਕਹਿ ਰਹੇ ਸੀ ਕਿ ਇਦਾਂ ਦੀ ਕੋਈ ਚਿੱਠੀ ਕੇਂਦਰ ਸਰਕਾਰ ਨੇ ਨਹੀਂ ਲਿਖੀ ਔਰ ਮੈਂ ਤੁਹਾਡੇ ਸਾਹਮਣੇ ਉਹ ਜਿਹੜੀ ਚਿੱਠੀ ਹੈ ਉਹ ਤੁਹਾਨੂੰ ਦਿਖਾਉਣਾ ਚਾਹਣਾ ਕਿ ਇਹ ਚਿੱਠੀ ਕੇਂਦਰ ਸਰਕਾਰ ਵੱਲੋਂ ਚਾਰੋਂ ਸੂਬੇ ਐ ਜੋ ਪੰਜਾਬ ਹਰਿਆਣਾ ਹਿਮਾਚਲ ਅਤੇ ਰਾਜਸਥਾਨ ਉਹਨਾਂ ਦੇ ਸਕੱਤਰਿਆਂ ਨੂੰ ਲਿਖੀ ਗਈ ਹੈ ਔਰ ਕਿਹਾ ਗਿਆ ਹੈ ਕਿ ਕੇਂਦਰ ਸਰਕਾਰ ਜਿਹੜੀ ਹੈ ਉਹ ਹਿਮਾਚਲ ਨੂੰ ਅਤੇ ਰਾਜਸਥਾਨ ਨੂੰ BBMB ਦੇ ਵਿੱਚ ਪੱਕੀ ਮੈਂਬਰਸ਼ਿਪ ਦੇਣਾ ਚਾਹੁੰਦੀ ਆ BBMB ਦੇ ਵਿੱਚ ਪੱਕੀ ਮੈਂਬਰਸ਼ਿਪ ਦੇਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਨਾ ਪੰਜਾਬ ਦੇ ਹੱਕਾਂ ਨੂੰ ਕਮਜ਼ੋਰ ਕਰਨਾ ਕਿਉਂਕਿ ਇਹ ਪੰਜਾਬ ਦੇ ਨਾਲ ਇੱਕ ਹੋਰ ਧੱਕਾ ਹੋਏਗਾ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ BBMB ਹੈ ਉਹ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਬਣਿਆ ਹੈਗਾ 1966 ਜਦੋਂ ਇਹ ਬਣਿਆ ਸੀ ਔਰ ਪੰਜਾਬ ਤੇ ਹਰਿਆਣੇ ਦੀ ਵੰਡ ਹੋਈ ਸੀ ਉਸ ਵਕਤ ਜਦ ਕੀ ਉਸ ਐਕਟ ਦੇ ਤਹਿਤ ਇਹ ਬਣਿਆ ਸੀ ਔਰ ਹੁਣ ਜਿਹੜੇ ਸਭ ਤੋਂ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਜਾਬ ਸਰਕਾਰ ਜਾਂ ਕਹ ਲਈਏ ਪੰਜਾਬ ਲਗਾਤਾਰ ਇਸ ਦਾ ਵਿੱਤੀ ਬੋਝ ਚੱਲਦਾ ਆ ਰਿਹਾ ਹੈ ਜਿਹੜੇ BBMP ਦੇ ਖਰਚੇ ਨੇ 40% ਖਰਚੇ ਜਿਹੜੇ ਉਹ ਪੰਜਾਬ ਦੁਆਰਾ ਚੱਲੇ ਜਾਂਦੇ ਆ ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਕਿਸ ਕਦਰ ਜਿਹੜੀ ਬੀਜੇਪੀ ਬੀਜੇਪੀ ਦੀ ਲੀਡਰਸ਼ਿਪ ਹੈ ਉਹ ਬੀਬੀਐਮਪੀ ਦੇ ਜ਼ਰੀਏ ਪੰਜਾਬ ਨੂੰ ਕਮਜ਼ੋਰ ਕਰਨਾ ਚਾਹੁੰਦੀ ਸੀ April ਮਹੀਨੇ ਦੀ ਗੱਲ ਹੈ ਕਿ ਬੀਜੇਪੀ ਬੀਬੀਐਮਪੀ ਦੇ ਜ਼ਰੀਏ ਪੰਜਾਬ ਦਾ ਪਾਣੀ ਲੁੱਟ ਕੇ ਹਰਿਆਣਾ ਨੂੰ ਦੇਣਾ ਚਾਹੁੰਦੀ ਸੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇੱਕ ਸਖਤ ਸਟੈਂਡ ਲਿਆ ਜਿਸ ਕਾਰਨ ਉਹ ਇਸ ਪਾਣੀ ਨੂੰ ਲੁੱਟ ਨਹੀਂ ਸਕੇ ਹੁਣ ਪੰਜਾਬ ਦੇ ਇਸੇ ਹੱਕ ਨੂੰ ਕਮਜ਼ੋਰ ਕਰਨ ਵਾਸਤੇ BBMP ਵਿੱਚ ਸਫਾਈ ਮੈਂਬਰ ਜਿਹੜੀ ਹੈ ਹਿਮਾਚਲ ਉਹ ਤੇ ਰਾਜਸਥਾਨ ਨੂੰ ਦੇ ਕੇ ਪੰਜਾਬ ਦਾ ਜਿਹੜਾ ਪੱਖ ਹੈ ਉਹ ਕਮਜ਼ੋਰ ਕਰਨਾ ਚਾਹੁੰਦੇ ਆ ਔਰ ਇਹ ਨਵਾਂ ਜਿਹੜਾ ਢਾਂਗ ਹੈ ਜਿਹੜਾ ਉਹ ਉਠਾਇਆ ਜਨ ਕੇ BJP ਨੇ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਜੋ ਚਿੱਠੀ ਲਿਖੀ ਗਈ ਹੈ ਸਰਕਾਰ ਨੂੰ رائے ਮੰਗੀ ਗਈ ਹੈ ਇਸ ਦੇ ਵਿੱਚ ਅਸੀਂ ਠੋਕ ਕੇ ਜਨ ਕੇ ਇਸ ਦਾ ਵਿਰੋਧ ਕਰਾਂਗੇ ਔਰ ਇਸ ਨੀਤੀ ਦਾ ਅਸੀਂ ਵਿਰੋਧ ਕਰਦੇ ਆ ਨਿੰਦਿਆ ਕਰਦੇ ਆ ਔਰ ਹਰ ਹੱਕ ਹਾਲਾਤ ਦੇ ਵਿੱਚ ਜਿਹੜਾ BBMP ਦਾ ਜਿਹੜਾ ਆ ਆਪਣਾ ਪੰਜਾਬ ਦਾ ਹੱਕ ਹੈ ਉਸ ਨੂੰ ਸੁਰੱਖਿਤ ਰੱਖਣ ਵਾਸਤੇ ਮਾਨ ਸਾਹਿਬ ਦੀ ਸਰਕਾਰ ਪੂਰਾ ਜੋਰ ਲਾਏਗੀ ਔਰ ਐਸੇ ਕਰਕੇ ਅਸੀਂ ਪੰਜਾਬੀਆਂ ਨੂੰ ਦੱਸਣਾ ਚਾਹੁੰਦੇ ਆ ਕਿ ਬੀਜੇਪੀ ਦੀ ਸਰਕਾਰ ਆਪਣੀ ਘਟਿਆ ਰਾਜਨੀਤੀ ਕਰਕੇ ਕਿਸ ਤਰੀਕੇ ਨਾਲ ਪੰਜਾਬ ਨੂੰ ਜਿਹੜਾ ਹੈਗਾ ਉਹ ਨੁਕਸਾਨ ਪੁਚਾਰੀ ਹੈ ਇਹ ਚੀਜ਼ ਕੋਈ ਬੀਜੇਪੀ ਨੇ ਪਹਿਲੀ ਵਾਰੀ ਨਹੀਂ ਕੀਤੀ ਅਸੀਂ ਲਗਾਤਾਰ ਦੇਖ ਰਹੇ ਦੇਖ ਰਹੇ ਹਾਂ ਕਿ ਬੀਜੇਪੀ ਆਪਣਾ ਕਿੜ ਕੱਢਣ ਵਾਸਤੇ ਔਰ ਪੰਜਾਬ ਨੂੰ ਥੱਲੇ ਲਾਉਣ ਵਾਸਤੇ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਕਦੇ ਪੰਜਾਬ ਦਾ ਆਰਡੀਐਫ ਦਾ ਪੈਸਾ ਰੋਕਦੇ ਆ ਤਾਂ ਕਿ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਨਾ ਹੋ ਸਕੇ ਔਰ ਕਦੇ ਉਹ ਸਾਡਾ ਸਰਬ ਸਿੱਖਿਆ ਅਭਿਆਨ ਦਾ ਪੈਸਾ ਰੋਕ ਲੈਂਦੇ ਆ ਤਾਂ ਕਿ ਸਾਡੇ ਸਕੂਲਾਂ ਦੇ ਉੱਤੇ ਉਸ ਦਾ ਪ੍ਰਭਾਵ ਪਵੇ ਔਰ ਸਾਰਿਆਂ ਤੋਂ ਮਾੜਾ ਪੱਖ ਇਹ ਹੋਇਆ ਕਿ ਪਿਛਲੀ ਜਣੀ ਜਦੋਂ ਪੰਜਾਬ ਦੇ ਵਿੱਚ ਕਿੰਨੇ ਭਿਆਨਕ ਹੜ੍ਹ ਆਏ ਉਹਨਾਂ ਹੜ੍ਹਾਂ ਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਇਆ ਔਰ ਪ੍ਰਧਾਨ ਮੰਤਰੀ ਸਾਹਿਬ ਖੁਦ ਇਥੇ ਆ ਕੇ ਭਾਵੇਂ ਫਾਰਮੈਲਟੀ ਕੀਤੀ ਉਹਨਾਂ ਨੇ ਸਿਰਫ ਜਹਾਜ਼ ਦੇ ਉੱਤੇ ਢੇੜਾ ਲਗਾ ਕੇ ਚਲੇ ਗਏ 1600 ਕਰੋੜ ਰੁਪਏ ਦਾ ਰਾਹਤ ਪੈਕੇਜ ਦੇਣ ਦੀ ਘੋਸ਼ਣਾ ਕੀਤੀ ਜਿਹੜਾ ਕਿ ਬੜਾ ਮਾਮੂਲੀ ਹੈ ਪਰ ਮਾੜੀ ਗੱਲ ਤਾਂ ਇਹ ਹੈਗੀ ਹੈ ਹੱਦ ਤਾਂ ਇਹ ਹੈਗੀ ਹੈ ਕਿ ਉਹ ਜਿਹੜਾ 1600 ਕਰੋੜ ਰੁਪਇਆ ਕਹਿ ਕੇ ਵੀ ਗਏ ਸੀ ਉਹ ਜੋ ਵੀ ਫੁੱਟੀ ਕੌਡੀ ਅੱਜ ਤੱਕ ਜਿਹੜੀ ਪੰਜਾਬ ਸਰਕਾਰ ਨੂੰ ਨਹੀਂ ਮਿਲੀ ਵਰਕੇ ਉਲਟਾ ਪੰਜਾਬ ਦਾ ਅਪਮਾਨ ਕਰਨ ਵਾਸਤੇ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਦੇ ਹੋਏ ਕੇਂਦਰ ਸਰਕਾਰ ਨੇ ਕਿਹਾ ਕਿ ਜਿਹੜੀ ਐਸ ਡੀ ਆਰ ਐਫ ਦੀ ਕਿਸ਼ਤ ਤੁਹਾਨੂੰ ਐਡਵਾਂਸ ਦਿੱਤੀ ਹੈ ਜਾਂ ਛੜਕਾ ਬਣਾਉਣ ਵਾਸਤੇ ਨੈਸ਼ਨਲ ਹਾਈਵੇ ਨੇ 170 ਕਰੋੜ ਰੁਪਇਆ ਦਿੱਤਾ ਉਹ ਵੀ 1600 ਕਰੋੜ ਦੇ ਪੈਕੇਜ ਦਾ ਹਿੱਸਾ ਹੈ ਇਸ ਤੋਂ ਅੱਗੇ ਜਾਈਏ ਅੱਜ ਵੀ ਸ਼ਿਵਰਾ ਚੋਹਾਂਹ ਜੀ ਜਿਹੜੇ ਕੇਂਦਰ ਦੇ ਖੇਤੀਬਾੜੀ ਮੰਤਰੀ ਐ ਉਹ ਲੁਧਿਆਣੇ ਆਏ ਆ ਦੂਜੀ ਵਾਰੀ ਆਏ ਆ ਸਾਡਾਂ ਤੋਂ ਬਾਅਦ ਪਹਿਲਾਂ ਵੀ ਆਏ ਸੀ ਉਹ ਠੀਕ ਹੈ ਨਾ ਦਰਜਨਾ ਮੰਤਰੀ ਜਿਹੜੇ ਐ ਉਹ ਕੇਂਦਰ ਦੇ ਪੰਜਾਬ ਦੇ ਵਿੱਚ ਆ ਚੁੱਕੇ ਐ ਮੈਂ ਆਪਣੀ ਪਿਛਲੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਇਹ ਸਵਾਲ ਚੁੱਕਿਆ ਸੀ ਕਿ ਦਰਜਨਾ ਮੰਤਰੀ ਤੇ ਇੱਥੇ ਆ ਗਏ ਪਰ ਪੰਜਾਬ ਨੂੰ ਦੇਖ ਕੇ ਕੀ ਗਏ ਉਲਟਾ ਪੰਜਾਬ ਦਾ ਨੁਕਸਾਨ ਹੁੰਦਾ ਆ ਪੰਜਾਬ ਦਾ ਪ੍ਰੋਟੋਕਾਲ ਦੇ ਉੱਤੇ ਪੈਸਾ ਖਰਚ ਹੁੰਦਾ ਆ ਔਰ ਜਿਹੜੇ ਅਫਸਰ ਨੇ ਜਿਨ੍ਹਾਂ ਨੇ ਜਿਹੜੇ ਪ੍ਰਭਾਵਿਤ ਲੋਕ ਨੇ ਉਹਨਾਂ ਦੀ ਸਹਾਇਤਾ ਕਰਨੀ ਹੈ ਉਹਨਾਂ ਦੇ ਕੰਮ ਕਰਨੀ ਹੈ ਉਹਨਾਂ ਦਾ ਸਵਾ ਵੀ ਬਰਬਾਦ ਹੁੰਦਾ ਹੈਗਾ ਤੇ ਲੇਕਿਨ ਇਹਨਾਂ ਦੇ ਸਿਰ ਦੇ ਉੱਤੇ ਕੋਈ ਜੂ ਨਹੀਂ ਚੜ੍ਹਦੀ ਹੈਗੀ ਔਰ ਫਿਰ ਕਹਿੰਦੇ ਕਿ ਬਿੱਟੂ ਸਾਹਿਬ ਜਿਹੜੇ ਕਿ ਪੰਜਾਬ ਦੇ ਕੇਂਦਰੀ ਮੰਤਰੀ ਨੇ ਸੈਂਟਰ ਦੇ ਵਿੱਚ ਉਹ ਕਹਿੰਦੇ ਕਿ ਪੰਜਾਬ ਨੂੰ ਪੈਕੇਜ ਇਸ ਕਰਕੇ ਨਹੀਂ ਮਿਲ ਰਿਹਾ ਕਿ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਮੰਗ ਪੱਤਰ ਬਣਾ ਕੇ ਉਹ ਕੇਂਦਰ ਨੂੰ ਨਹੀਂ ਭੇਜਿਆ ਔਰ ਜਦੋਂ ਉਹ ਪੰਜਾਬ ਦੇ ਵਿੱਚ ਉਹਨਾਂ ਦੇ ਮੰਤਰੀ ਆਉਂਦੇ ਆ ਕੇਂਦਰ ਦੇ ਮੰਤਰੀ ਪੰਜਾਬ ਦੇ ਮੰਤਰੀ ਉਹਨਾਂ ਨੂੰ ਜਾ ਕੇ ਦੱਸਦੇ ਨਹੀਂ ਹੈਗੇ ਕਿ ਨੁਕਸਾਨ ਕਿਸ ਚੀਜ਼ ਦਾ ਕਿੰਨਾ ਹੋਇਆ ਮੈਂ ਹੁਣ ਪੁੱਛਣਾ ਚਾਹਣਾ ਹਾਂ ਰਮਨੀਤ ਬਿੱਟੂ ਜੀ ਨੂੰ ਹੁਣ ਤੇ ਅਸੀਂ ਉਹ ਮੰਗ ਪੱਤਰ ਵੀ ਭੇਜ ਦਿੱਤਾ ਹੈਗਾ ਉਸ ਦੇ ਉੱਤੇ ਹਾਲੇ ਤੱਕ ਕੋਈ ਵਿਚਾਰ ਹੀ ਨਹੀਂ ਕੀਤਾ ਉਸ ਦਾ ਕੋਈ ਜਵਾਬ ਹੀ ਹਾਲੇ ਤੱਕ ਕੇਂਦਰ ਸਰਕਾਰ ਨੇ ਨਹੀਂ ਦਿੱਤਾ ਮਤਲਬ ਐਡੀ ਵੱਡੀ ਆਫਤ ਆਈ ਹੋਵੇ ਪੂਰਾ ਪੰਜਾਬ ਬਰਬਾਦ ਹੋ ਗਿਆ ਹੋਵੇ ਪੂਰਾ ਪੰਜਾਬ ਤਬਾਹ ਹੋ ਗਿਆ ਹੋਵੇ ਤੇ ਤੁਸੀਂ ਅੱਜ ਵੀ ਗੁੰਮਰਾਹਕੁੰਨ ਰਾਜਨੀਤੀ ਕਰਦੇ ਹੋ ਤੁਸੀਂ ਅੱਜ ਵੀ ਪੰਜਾਬ ਦੇ ਚਖਮਾ ਦੇ ਉੱਤੇ ਨਮਕ ਛਿੜਕ ਰਹੇ ਹੋਗੇ ਕਿਉਂ ਤੁਸੀਂ ਉਸ ਦੇ ਉੱਤੇ ਐਕ ਨਹੀਂ ਕਰਦੇ ਸੋ ਅੱਜ ਮੈਂ ਇਸ ਪ੍ਰੈਸ ਕਾਨਫਰੰਸ ਦੇ ਜਰੀਏ ਪੰਜਾਬ ਦੇ ਜਿਹੜੇ ਬੀਜੇਪੀ ਦੇ ਲੀਡਰ ਨੇ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਪੰਜਾਬ ਤੋਂ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਜਿਹੜੇ ਅਸ਼ਵਨੀ ਸ਼ਰਮਾ ਜੀ ਉਹਨਾਂ ਨੂੰ ਮੈਂ ਸਵਾਲ ਪੁੱਛਦਾ ਸਿੱਧਾ ਸਵਾਲ ਪੁੱਛਦਾ ਕਿ ਉਹ ਜਿਹੜਾ ਬੀਬੀਐਮਬੀ ਦੇ ਵਿੱਚ ਸਫਾਈ ਮੈਂਬਰਸ਼ਿਪ ਹਿਮਾਚਲ ਨੂੰ ਅਤੇ ਰਾਜਸਥਾਨ ਨੂੰ ਦਿੱਤੀ ਜਾ ਰਹੀ ਹੈਗੀ ਹੈ ਕੀ ਉਹ ਇਸ ਫੈਸਲੇ ਦੇ ਨਾਲ ਸਹਿਮਤ ਨੇ ਕੀ ਉਹ ਅੱਜ ਜਦੋਂ ਪੰਜਾਬ ਉਹਨਾਂ ਵੱਲ ਦੇਖ ਰਿਹਾ ਉਹ ਪੰਜਾਬ ਨਾਲ ਖੜੇ ਹੋਣਗੇ ਜਾਂ ਕੇਂਦਰ ਦੀ ਬੀਜੇਪੀ ਦੀ ਜਿਹੜੀ ਘਟਿਆ ਰਾਜਨੀਤੀ ਹੈ ਉਹਦੇ ਨਾਲ ਖੜੇ ਹੋਣਗੇ ਉਹ ਸਪਸ਼ਟ ਤੌਰ ਤੇ ਜਿਹੜਾ ਜਵਾਬ ਜਿਹੜਾ ਹੈ ਉਹ ਪੰਜਾਬ ਦੇ ਲੋਕਾਂ ਨੂੰ ਦੇ ਔਰ ਉਸ ਦੇ ਨਾਲ ਹੀ ਜਿੱਥੇ ਬੀਜੇਪੀ ਦੀ ਸੋਚ ਪੰਜਾਬ ਦੇ ਪ੍ਰਤੀ ਨਕਾਰਾਤਮਕ ਹੈਗਾ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਵਾਲੀ ਹੈ ਪੰਜਾਬ ਨੂੰ ਪ੍ਰਤਾਣਿਤ ਕਰਨ ਵਾਲੀ ਹੈ ਦੂਜੇ ਬੰਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭੋਗ ਸਿੰਘ ਮਾਨ ਨੇ ਸਾਰਿਆਂ ਨੂੰ ਜਾਦਿਆ ਕਿ ਉਹਨਾਂ ਨੇ ਐਲਾਨ ਕੀਤਾ ਸੀ ਕਿ 45 ਦਿਨਾਂ ਦੇ ਅੰਦਰ ਅੰਦਰ ਸਰਵੇ ਕਰਵਾ ਲਿਆ ਜਾਏਗਾ ਔਰ ਜਿਹੜੇ ਪ੍ਰਭਾਵਿਤ ਲੋਕ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਮੁਆਵਜ਼ਾ ਪਹੁੰਚ ਜਾਏਗਾ ਔਰ ਮੈਨੂੰ ਬੜੀ ਖੁਸ਼ੀ ਹੈ ਮਾਨ ਸਾਹਿਬ ਨੇ ਕੱਲ ਇਸ ਦੀ ਸ਼ੁਰੂਆਤ ਕਰਤੀ ਹੈ 45 ਦਿਨਾਂ ਦੀ بجائے ਸਿਰਫ 30 ਦਿਨਾਂ ਦੇ ਵਿੱਚ ਹੀ ਜਿਹੜਾ ਹੈਗਾ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਮਾਨ ਸਾਹਿਬ ਨੇ ਪ੍ਰੋਮਿਸ ਲੋਕਾਂ ਨਾਲ ਕੀਤਾ ਵਿਆ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਹੜੇ ਪ੍ਰਭਾਵਿਤ ਪਿੰਡ ਨੇ ਉਥੋਂ ਦੇ ਪ੍ਰਭਾਵਿਤ ਲੋਕਾਂ ਨੂੰ ਇਹ ਮੁਆਵਜ਼ਾ ਮਿਲ ਜੇਗਾ ਔਰ ਇੱਥੇ ਵੀ ਤੁਸੀਂ ਦੇਖੋ ਕਿ ਮਾਨ ਸਾਹਿਬ ਨੇ ਅੱਜ ਤੋਂ 2 ਮਹੀਨੇ ਪਹਿਲਾਂ ਕੇਂਦਰ ਸਰਕਾਰ ਨੂੰ ਇੱਕ ਚਿੱਠੀ ਲਿਖੀ ਸੀ ਕਿਉਂਕਿ ਜਿਹੜੇ ਲੋਕਾਂ ਨੂੰ ਮੁਆਵਜ਼ਾ ਦੇਣਾ ਹੈ ਉਹਦੇ ਨਿਯਮ ਜਿਹੜੇ ਹੈ ਐਸ ਡੀ ਆਰ ਅਖਦੇ ਵਿੱਚ ਉਹ ਕੇਂਦਰ ਤੈਅ ਕਰਦਾ ਹੈ ਉਸਦੇ ਨਿਯਮਾਂ ਨੂੰ ਬਦਲਣ ਦੀ ਜ਼ਰੂਰਤ ਹੈ ਫਾਰ ਇਗਜ਼ਾਮਪਲ ਇੱਕ ਏਕੜ ਦਾ ਮੁਆਵਜ਼ਾ ਸਿਰਫ 8600 ਕਰੋੜ ਰੁਪਈਆ ਹੈ ਸੌਰੀ 8600 ਰੁਪਈਆ ਹੈਗਾ ਕੀ ਅੱਜ 8600 ਰੁਪਈਏ ਦੇ ਨਾਲ ਇੱਕ ਏਕੜ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਹੋ ਸਕਦੀ ਹੈ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਪੰਜਾਬ ਸਰਕਾਰ 50000 ਰੁਪਈਆ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਦੇਣਾ ਚਾਹੁੰਦਾ ਹੈ ਔਰ ਤੁਸੀਂ ਇਸ ਦੇ ਵਿੱਚ ਜਿਹੜੀ ਸੋਧ ਕਰੋ ਪਰ ਇਸ 8600 ਦੇ ਵਿੱਚ ਕੇਂਦਰ ਦਾ ਹਿੱਸਾ ਸਿਰਫ ਜਿਹੜਾ ਕਿ 5100 ਰੁਪਈਏ ਦਾ ਔਰ ਬਾਕੀ 1700 ਰੁਪਿਆ ਪੰਜਾਬ ਸਰਕਾਰ ਦਾ ਆ ਹੁਣ ਪੰਜਾਬ ਸਰਕਾਰ 20000 ਰੁਪਿਆ ਪ੍ਰਤੀ ਏਕੜ ਦੇ ਰਹੀ ਹੈ ਇਹਦਾ ਮਤਲਬ ਇਹ ਹੈਗਾ ਕਿ ਕੇਂਦਰ ਸਰਕਾਰ ਜਿਹੜੇ ਪੰਜਾਬ ਬੀਜੇਪੀ ਦੇ ਲੀਡਰ ਮਗਰਮਾਚੇ ਦੇ ਹੰਝੂ ਬਹਾਉਂਦੇ ਆ ਉਹਨਾਂ ਨੂੰ ਮੈਂ ਦੱਸਣਾ ਚਾਹਣਾ ਵਾ ਉਹ ਸਪਸ਼ਟ ਦੱਸਣ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਨਾ ਕਰਨ ਉਹ ਕਿ 20000 ਏਕੜ ਦੇ ਵਿੱਚ ਕੇਂਦਰ ਦਾ ਹਿੱਸਾ ਤੇ ਸਿਰਫ 5100 ਰੁਪਏ ਹੈਗਾ ਔਰ ਪੰਜਾਬ ਸਰਕਾਰ ਉਸ ਦੇ ਵਿੱਚ 14900 ਰੁਪਏ ਪ੍ਰਤੀ ਏਕੜ ਦਾ ਹਿੱਸਾ ਪਾ ਰਹੀ ਹੈ ਪਿਛਲੀਆਂ ਸਰਕਾਰਾਂ ਦੇ ਸਮੇਂ ਅਸੀਂ ਕਿਉਂ ਕਹਿ ਰਹੇ ਕਿ ਇਸ ਡੀਆਰਐਫ ਦੀ ਨੀਯਮਾਂ ਦੀ ਤਬਦੀਲੀ ਦੀ ਜ਼ਰੂਰਤ ਹੈ ਘਰ ਦੀ ਜਿਹੜੀ ਹੈ ਘਰ ਬਰਬਾਦ ਹੋ ਜਾਵੇ ਉਹ ਚ ਮੁਆਵਜ਼ਾ ਸਿਰਫ 6500 ਰੁਪਏ ਦਾ ਹੈ ਅੱਜ ਬੀਜੇਪੀ ਦੇ ਲੀਡਰ ਦੱਸ ਸਕਦੇ ਨੇ ਕਿ 6500 ਰੁਪਏ ਦੇ ਨਾਲ ਕਿੱਥੇ ਘਰ ਦੀ ਰਿਪੇਅਰ ਹੋ ਸਕਦੀ ਹੈ ਕਿੱਥੇ ਘਰ ਨਵਾਂ ਬਣ ਸਕਦਾ ਜਿਹੜਾ ਬਿਲਕੁਲ ਤਬਾਹ ਹੋ ਗਿਆ ਸੋ ਅਸੀਂ ਇਸ ਦਾ ਮੁਆਵਜ਼ਾ ਵੀ ਵਧਾਇਆ ਕੱਲ ਕੈਬਨਿਟ ਦੀ ਮੀਟਿੰਗ ਦੇ ਵਿੱਚ ਉਸ ਨੂੰ ਪਾਸ ਕੀਤਾ ਆ ਅਸੀਂ ਇਹ ਵੀ 1,20,000 ਰੁਪਿਆ ਪ੍ਰਤੀ ਮਕਾਨ ਦੇਣਾ ਚਾਹੁੰਦੇ ਆ ਜਿਹੜੇ ਮਕਾਨ ਬਰਬਾਦ ਹੋਏ ਐ ਕੇਂਦਰ ਸਰਕਾਰ ਨੂੰ ਇਸ ਪ੍ਰੈਸ ਕਾਨਫਰੰਸ ਦੇ ਮਾਫ਼ਤ ਅਸੀਂ ਦੁਬਾਰਾ ਬੇਨਤੀ ਕਰਦੇ ਆ ਕਿ ਜਿਹੜੇ ਨਿਜ਼ਮ ਹੁੰਦੇ ਨੇ ਲੋਕਾਂ ਦੀ ਭਲਾਈ ਵਾਸਤੇ ਬਣਾਏ ਜਾਂਦੇ ਨੇ ਜਿਹੜੇ ਨਿਜ਼ਮ ਹੁੰਦੇ ਨੇ ਜਿਹੜੀ ਲੋਕ ਹਿੱਤਾਂ ਦੀ ਸਰਕਾਰਾਂ ਹੁੰਦੀਆਂ ਨੇ ਉਹ ਲੋਕਾਂ ਦੇ ਹਿੱਤਾਂ ਦੇ ਮੁਤਾਬਕ ਚੱਲਦੀਆਂ ਨੇ ਐਡਮੈਂਸੀ ਦੇ ਨਾਲ ਨਹੀਂ ਚੱਲਦੀਆਂ ਸੋ ਆਪਣਾ ਅੜੀਆ ਰਵਈਆ ਛੱਡ ਕੇ ਤੁਸੀਂ ਇਸ ਐਸਡੀਆਰਐਫ ਦੇ ਜਿਹੜੇ ਨਿਜ਼ਮ ਨੇ ਉਹਨਾਂ ਦੇ ਵਿੱਚ ਤਬਦੀਲੀ ਕਰੋ ਤਾਂ ਕਿ ਪੰਜਾਬ ਔਰ ਪੰਜਾਬੀ ਜਿਹੜੇ ਹਮੇਸ਼ਾ ਕੇਂਦਰ ਕੇਂਦਰ ਦੇ ਨਾਲ ਖੜਦੇ ਰਹੇ ਆ ਔਰ ਮਾੜੇ ਵਕਤ ਦੇ ਵਿੱਚ ਹਮੇਸ਼ਾ ਇੱਕ ਢਾਕੇ ਦੇਸ਼ ਦਾ ਸਾਥ ਦਿੱਤਾ ਭਾਵੇਂ ਉਹ ਸਰਵਤ ਸਰਦਾਂ ਦੀ ਗੱਲ ਹੋਵੇ ਤੇ ਭਾਵੇਂ ਅਨਾਜ ਭੰਡਾਰ ਭਰਨ ਦੀ ਗੱਲ ਹੋਵੇ ਅੱਜ ਪੰਜਾਬ ਨੂੰ ਜ਼ਰੂਰਤ ਹੈਗੀ ਹੈ ਇਸ ਕਰਕੇ ਅੜੀਲ ਰਵਈਆ ਛੱਡ ਕੇ ਜੋ ਮਾਨ ਸਾਹਿਬ ਨੇ ਚਿੱਠੀ ਲਿਖੀ ਹੈ ਕੇਂਦਰ ਸਰਕਾਰ ਨੂੰ ਉਸ ਦੇ ਉੱਤੇ ਫੌਰੀ ਐਕਟ ਕਰਨ ਔਰਗਨਿਜ਼ਮਾਂ ਦੇ ਵਿੱਚ ਤਬਦੀਲ ਕਰਨ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਮਾਇਨੇ ਦੇ ਵਿੱਚ ਮੁਆਵਜ਼ਾ ਮਿਲ ਸਕੇ ਮੈਂ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਜਿੱਥੇ ਮਾਨ ਸਾਹਿਬ ਦੀ ਸਰਕਾਰ ਦੀ ਇੱਕ ਵਾਰ ਫਿਰ ਜਨਨ ਕਿ ਤਾਰੀਫ਼ ਕਰਦਾ ਮੈਂ ਧੰਨਵਾਦ ਕਰਨਾ ਚਾਹਣਾ ਕਿ ਜੋ ਉਹਨਾਂ ਨੇ ਕਿਹਾ ਉਹ ਕਰਕੇ ਦਿਖਾਇਆ ਬਲਕਿ ਸਮੇ ਤੋਂ ਪਹਿਲਾਂ ਕਰਕੇ ਦਿਖਾਇਆ ਔਰ ਇੱਕ ਵਾਰੀ ਫਿਰ ਜਿਹੜਾ ਹੈਗਾ ਸੁਨੀਲ ਜਾਖੜ ਜੀ ਰਵਨੀਤ ਬਿੱਟੂ ਜੀ ਅਸ਼ਵਨੀ ਸ਼ਰਮਾ ਜੀ ਨੂੰ ਮੈਂ ਸਵਾਲ ਕਰਦਾ ਕਿ BBMB ਦੇ ਨਿਯਮਾਂ ਦੇ ਵਿੱਚ ਜਿਹੜੀ ਤਬਦੀਲੀ ਹੋ ਰਹੀ ਹੈ ਹਿਮਾਚਲ ਨੂੰ ਅਤੇ ਰਾਜਸਥਾਨ ਨੂੰ ਸਫਾਈ ਮੈਂਬਰਸ਼ਿਪ ਦੇਣ ਦੀ ਗੱਲ ਕੀਤੀ ਜਾ ਰਹੀ ਹੈ ਕੀ ਤੁਸੀਂ ਕੇਂਦਰ ਦੇ ਉਸ ਫੈਸਲੇ ਨਾਲ ਸਹਿਮਤ ਹੋ ਕੀ ਤੁਸੀਂ ਪੰਜਾਬ ਦੇ ਨਾਲ ਖੜੋਗੇ ਪੰਜਾਬ ਦੇ ਹੱਕਾਂ ਦੇ ਨਾਲ ਖੜੋਗੇ ਜਾਂ ਫਿਰ ਜਿਹੜੀ ਕਿ ਕੇਂਦਰ ਦੀ ਘਟੀਆਂ ਸੋਚ ਤੇ ਨਾਲ ਖੜੇ ਹੋਵੋਗੇ